ਇਹਨਾਂ ਦਾ ਆਹੀ ਸਰ।
ਇਹ ਮਾਸਟਰਮਾਈਂਡ ਹੈ।
ਮੇਰਾ ਆਈਟਮ ਬੜਾ ਬਾਬੂ ਜੀ, ਮੇਰਾ ਸਾਮਾਨ ਬੜਾ
फोन बंद करके चालू किया।
बाबू जी, मेरा मोबाइल बाहर गाड़ी के अंदर पड़ा मोबाइल बाबू जी।
जी, वो वो आपने फोन कर दिया तो वो सारा काम खराब हो गया, ट्रेन चला गया।
मेरा मोबाइल तो लाएंगे बाबू जी, मोबाइल मेरा।
ਦਿਖਾਈ ਗਈ ਸੀ ਤੇ ਹੁਣ ਇਹਨਾਂ ਨੂੰ ਟੀਮਾਂ, ਪੁਲਿਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਇਸ ਬੱਸ ਦੇ ਵਿੱਚ।
सर जी, शूट कर रहे हैं, हैं?
ਕਿਹੜੀ ਜਗ੍ਹਾ ਤੇ ਕੀਤੀ ਜਾ
ਕਾਰਵਾਈ ਵੀ ਇਹ ਬੱਚੇ ਛੋਟੇ ਛੋਟੇ ਜਿਹੜੇ ਨਾ ਭੀਖ ਮੰਗਦੇ ਨੇ ਸੜਕ ਤੇ, ਤੇ ਲੋਕਾਂ ਨੂੰ ਡਿਸਟਰਬ ਕਰਦੇ ਨੇ, ਸਾਰੀ ਪਬਲਿਕ ਨੂੰ ਡਿਸਟਰਬ ਕਰਦੇ ਨੇ। ਇਹ ਵੀ ਨਹੀਂ ਪਤਾ ਵੀ ਬੱਚੇ ਇਹਨਾਂ ਦੇ ਆ ਕਿ ਕਿਸੇ ਦੇ ਆ।
ਓਕੇ। ਹੁਣ ਕਿੱਥੇ ਲੈ ਜਾਇਆ ਜਾ ਰਿਹਾ ਇਹਨਾਂ ਨੂੰ?
ਕੋਈ CWC।
ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਦੇਖਦੇ ਜਾ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ ਤੇ ਬਾਲਾਤਰ ਸੀਨੀਅਰ ਅਫਸਰਾਂ ਨੇ ਲੈ ਆਉਂਦੇ ਆ।
ਹਾਂਜੀ ਸਰ, ਆਪਣਾ ਨਾਮ ਤਾਂ ਦੱਸਿਓ।
ਮੇਰਾ ਨਾਮ ਤਰਨਜੀਤ ਸਿੰਘ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ।
ਹਾਂਜੀ, क्या कार्रवाई की गई है आपको?
ਅੱਜ ਅਸੀਂ ਆਪਣੇ ਜੀਵਨ ਜੋਤ ਪ੍ਰੋਜੈਕਟ ਅਧੀਨ ਸਮਾਜਿਕ ਸੁਰੱਖਿਆ ਇਸਤਰੀ ਬਾਲ ਵਿਕਾਸ ਵਿਭਾਗ ਵੱਲੋਂ ਇਹ ਜਿਹੜੀ ਬਾਲ ਭਿੱਖਿਆ ਨਿਯੰਤਰਣ ਰੇਡਾਂ ਚੱਲ ਰਹੀਆਂ ਸੀ, ਉਹਨਾਂ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ ਗੋਲਡਨ ਗੇਟ। ਸਾਨੂੰ ਪਤਾ ਲੱਗਾ ਕਿ ਇੱਥੇ ਬੱਚੇ ਬਾਲ ਭਿੱਖਿਆ ਜੇ ਪੇਰੈਂਟਸ ਮੰਗਵਾ ਰਹੇ ਨੇ ਤੇ ਇੱਥੇ ਆ ਕੇ ਰੈਸਕਿਊ ਕੀਤਾ ਤੇ ਇਹਨਾਂ ਨੂੰ ਬਾਲ ਭਲਾਈ ਕਮੇਟੀ ਪੇਸ਼ ਕੀਤਾ ਜਾਵੇਗਾ। ਸਮਾਜ ਸੇਵੀ ਸਾਡੇ ਨਾਲ ਆਏ ਆ, ਸਾਰਿਆਂ ਨੇ ਸਹਿਯੋਗ ਕੀਤਾ। ਸਾਰੇ ਇਹੀ ਕਹਿ ਰਹੇ ਇਹਨਾਂ ਬਹੁਤ ਸਾਨੂੰ ਤੰਗ ਕੀਤਾ ਤੇ ਅਸੀਂ ਇਹਨਾਂ ਨੂੰ ਲੈ ਕੇ ਤੇ ਹੁਣ ਬਾਲ ਭਲਾਈ ਕਮੇਟੀ ਪੇਸ਼ ਕਰਾਂਗੇ। ਅੱਗੇ ਇਹਨਾਂ ਦੀ ਫਰਦਰ ਕਾਰਵਾਈ ਕਰਾਂਗੇ, ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਹੁਣ ਥਾਣੇ ਪਹੁੰਚੇ ਹੋ, ਕੀ ਕਾਰਵਾਈ?
ਥਾਣੇ ਕੀਤੀ, ਇਹਦੇ ਜਾ ਕੇ DDR ਦਿੱਤੀ ਹੈ, ਇਨਫੋਰਮੇਸ਼ਨ ਦਿੱਤੀ ਹੈ ਕਿ ਆਹ ਇਨਫੋਰਮੇਸ਼ਨ ਅਸੀਂ ਦਿੱਤੀ ਕਿ ਆਹ ਬੱਚੇ ਤੇ ਰੈਸਕਿਊ ਕੀਤੇ ਆ। ਬਸ ਇਹ ਜਸਟ ਇਨਫੋਰਮੇਸ਼ਨ।
ਕਿੰਨੇ ਬੱਚੇ ਕਾਬੂ ਕੀਤੇ ਗਏ?
ਇਹਦੇ ਚ ਬੱਚੇ ਕਾਬੂ ਕੀਤੇ ਗਏ ਦੋ ਬੱਚੇ, ਦੋ ਬੱਚੇ ਆ, ਦੋ ਔਰਤਾਂ ਤੇ ਇੱਕ ਆਦਮੀ ਹੈ।
ਹਾਂ। ਕੋਈ ਉਹਨਾਂ ਕੋਲ ਆਧਾਰ ਕਾਰਡ ਵਗੈਰਾ?
ਇਹ ਇਹਨਾਂ ਜਾ ਕੇ ਇਨਕੁਆਇਰੀ ਦਾ ਪਾਰਟ, ਉੱਥੇ ਜਾ ਕੇ ਬਾਲ ਭਲਾਈ ਕਮੇਟੀ ਪਤਾ ਕਰਾਂਗੇ ਜੇ ਇਹਨਾਂ ਤੋਂ ਆਧਾਰ ਕਾਰਡ ਹੈਗੇ ਆ ਤੇ ਇਹਨਾਂ ਦਾ ਦੇਖਾਂਗੇ ਕੀ ਹੈਗਾ। ਜੇ ਨਹੀਂ ਹੈਗੇ, DNA test ਲਿਖਾਂਗੇ, ਠੀਕ ਹੈ। ਜੇ DNA test positive ਆ ਗਿਆ, ਫਿਰ ਇਹਨਾਂ ਰਿਸਟੋਰ ਕਰ ਦਾਂਗੇ ਨਾ ਆਪੇ ਭੇਜ ਦੇ। ਜੇ ਨਹੀਂ ਆਇਆ ਤੇ ਫਿਰ FIR ਦੇ ਹੁਕਮ ਦੇ ਦਿੱਤੇ ਜਾਣਗੇ, ਠੀਕ ਹੈ। ਜੇ ਕੋਈ ਬੱਚਾ, ਹਾਂ, ਇਹ ਲਗਾਤਾਰ ਤਾਂ ਜਾਰੀ ਹੈ, ਕਾਫੀ ਸਮੇਂ ਤੋਂ ਲਗਾਤਾਰ ਜਾਰੀ। ਉਹ 3/7 ਨੂੰ ਇੱਕ FIR ਕਰੀ, ਨਿਰਮਲ ਦੇਵੀ ਦੇ ਸੰਬੰਧ ਵਿੱਚ FIR ਕੀਤੀ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਦੇ ਉਸ ਤੋਂ ਬਾਅਦ ਕਰਦੇ ਹੋਏ ਕਾਰਵਾਈ ਕਰਦੇ ਨਿਰੰਤਰ ਚੱਲਣਗੇ ਰੇਡਾਂ।
ਹਾਂਜੀ, ਮੇਰਾ ਨਾਮ ਹਰਮਨਪ੍ਰੀਤ ਸਿੰਘ ਕਾਲੇ ਘਣਪੁਰ ਹੈ ਜੀ। ਹਾਂਜੀ।
ਸਰ, ਜਿਹੜੇ ਆ ਬਾਲ ਜਿਹੜੇ ਮੰਗਤੇ ਭਿਖਾਰੀ ਰਸਤੇ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਅੱਜ ਤੁਹਾਡੀ ਟੀਮ ਨੇ ਤੇ ਹੋਰ ਵੀ ਲੋਕਾਂ ਨੇ, ਸਮਾਜ ਸੇਵਕਾਂ ਨੇ ਤੇ ਪੁਲਿਸ ਨੂੰ ਫੜਾਇਆ, ਕੀ ਕਹਿਣਾ ਚਾਹੁੰਦੇ?
ਵੇਖੋ, ਅਸੀਂ ਅੱਜ ਨਾ ਸਵੇਰ ਦੇ 7 ਵਜੇ ਦੇ ਆਣ ਕੇ ਤੇ ਇੱਥੇ ਨਾ ਇਹਨਾਂ ਦਾ ਧਿਆਨ ਰੱਖਣ ਡਏ ਸੀ, ਕਿਉਂਕਿ ਡੀਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਨਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ, ਤੁਸੀਂ ਕਰੋ, ਠੀਕ ਹੈ। ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਹੈ ਨਾ ਅੱਜ ਕਾਰਵਾਈ ਕਰਾਈ। ਉਹਦੇ ਵਿੱਚ ਕੀ ਹੈ, ਇੱਕ ਇਹਨਾਂ ਦਾ ਸਰਗਨਾ ਕਾਬੂ ਆਇਆ। ਅਸੀਂ ਸਵੇਰ ਤੋਂ ਧਿਆਨ ਰੱਖੋ, ਪਤਾ ਕੀ ਕਰਦਾ ਸੀ? ਪਹਿਲਾਂ ਸਵੇਰੇ ਉਹ ਲਿਆਇਆ, ਉਹ ਬੱਚਿਆਂ ਨੂੰ ਆਟੋ ਤੋਂ ਉਤਾਰ ਕੇ ਤੇ ਫਿਰ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ। ਤੇ ਉਹ ਕੀ ਕਰਦਾ ਸੀ, ਕਦੀ ਪਾਣੀ, ਕਦੀ ਰੋਟੀ, ਤੇ ਆਪ ਉਹਨੇ ਪਕਾਨੇ ਲਾਏ ਸੀ ਉੱਥੇ। ਸੋ ਇੱਥੇ ਮਕਸਦ ਸਾਡਾ ਇਹ ਸੀ ਕਿ ਵੇਖੋ ਠੀਕ ਆ, ਜੰਮ ਜੰਮ ਕਮਾਓ, ਅਸੀਂ ਨਹੀਂ, ਵੇਖੋ ਗਰੀਬ ਆ ਵਿਚਾਰੇ, ਅਸੀਂ ਇਹ ਨਹੀਂ ਕਹਿੰਦੇ, ਪਰ ਇੱਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ। ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ, ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ, ਕੋਈ ਮੰਗਤੇ ਆਉਂਦੇ ਸੀ, ਉਹ ਤੇ ਇਹੀ ਸਮਝਦੇ ਸੀ ਵੀ ਅੰਮ੍ਰਿਤਸਰ ਦੇ ਮੰਗਤੇ ਆ। ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਪੰਜਾਬ ਸੂਬਾ ਮੰਗ ਕੇ ਨਹੀਂ ਖਾਂਦਾ, ਵਰਲਡ ਦੇ ਵਿੱਚ ਗੱਲ ਹੈ।
ਇਸ ਨੂੰ ਪਵਿੱਤਰ ਗੁਰੂ ਨਗਰੀ, ਪਵਿੱਤਰ ਧਰਤੀ ਹੈ, ਇੱਥੇ ਇਸ ਤਰ੍ਹਾਂ ਦੇ ਕੰਮ ਹੋਣੇ ਕਿੰਨੀ ਕੁ?
ਬਿਲਕੁਲ, ਉਹੀ ਮੈਂ ਦੱਸਣ ਲੱਗਾ ਕਿ ਪੰਜਾਬ ਸੂਬਾ ਇੱਕ ਮੰਗ ਕੇ ਖਾਣ ਵਾਲਾ ਸੂਬਾ ਨਹੀਂ ਆ। ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ, ਉੱਥੇ ਹੀ ਮੇਨ ਜਦੋਂ ਐਂਟਰੈਂਸ ਦੇ ਉੱਤੇ ਇਹ ਮੰਗਤੇ ਮੰਗਦੇ ਸੀ, ਉਹ ਸਾਡਾ ਬਹੁਤ ਜ਼ਿਆਦਾ ਗਲਤ, ਸਾਨੂੰ ਦੁੱਖ ਹੁੰਦਾ ਸੀ ਇਹ। ਹੁਣ ਇੱਥੇ ਕੀ ਆ ਕਿ ਇਹਨਾਂ ਦੇ DNA test ਕਰਾ ਕੇ, ਇਹਨਾਂ ਦੇ ਆਧਾਰ ਕਾਰਡ ਵੇਖ ਕੇ ਇਹ ਜਿੱਥੋਂ ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ। ਤੇ ਇੱਥੇ ਅਸੀਂ ਆਪਣੀ ਅਗਵਾਈ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ DDR ਕਟਾਇਆ ਥਾਣੇ ਤੋਂ, ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾਂ ਪਾਇਆ ਵਾ, ਕਿਉਂਕਿ ਸਾਡੇ ਸਾਹਮਣੇ ਇਹ ਸਾਰਾ ਕੁਝ ਹੋਇਆ, ਅਸੀਂ ਕੀਤਾ। ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਹਾਂ, ਇਹਨਾਂ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ। ਸੋ ਮੁੱਕਦੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋਹੜ ਨੇ ਛੋਟੇ-ਛੋਟੇ, ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ, ਇਕੱਲੀ ਸਾਡੀ ਨਹੀਂ ਆ। ਹਾਂਜੀ।